ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੋਂ ਸਾਰੀ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ ਅਾ ਰਾਜਸੀ ਸਮੁੱਚੇ ਸਾਡੇ ਸਰੂਰ ਬਰਨਾਲਾ ਮਲੇਰ ਕੋਟਲਾ ਦੇ ਸਾਰੇ ਹਲਕਾ ਇੰਚਾਰਜ ਸਾਹਿਬਾਨ ਜ਼ਿਲ੍ਹਾ ਪ੍ਰਧਾਨ ਸਾਹਿਬਾਨ ਔਰ ਸਮੁੱਚੇ ਰੂਪ ਵਿੱਚ ਅਸੀਂ ਪਾਰਟੀ ਨੂੰ ਔਰ ਸੰਗਤ ਦੀ ਜਾਣਕਾਰੀ ਲਈ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਆਂ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਪਾਰਟੀ ਦੀ ਜੋ ਹਾਰ ਹੋਈ ਹੈ ਸਿਰਫ ਇੱਕ ਸੀਟ ਅਸੀਂ ਜਿੱਤ ਸਕਿਆ ਮਠੰਡੇ ਦੀ ਔਰ ਬਾਕੀ ਸੀਟਾਂ ਦੇ ਪਾਰਟੀ ਨੂੰ ਬਹੁਤ ਘੱਟ ਵੋਟਾਂ ਵੀ ਪਈਆਂ ਔਰ ਨੋਸ਼ੀ ਜਨਖਾਰ ਅਸੀਂ ਮਹਿਸੂਸ ਕਰਦੇ ਹਾਂ ਕਿ ਪਾਰਟੀ ਦੀ ਹੋਈ ਹੈ ਉਹਦੇ ਕਾਰਨਾਂ ਦੀ ਜਾਂਚ ਕਰਨ ਲਈ ਕੱਲ ਨੂੰ ਪਾਰਟੀ ਪ੍ਰਧਾਨ ਸਾਹਿਬ ਨੇ ਕੋਰ ਕਮੇਟੀ ਦੀ ਮੀਟਿੰਗ ਸੱਦੀ ਹੈ ਔਰ ਉਸ ਕੋਰ ਕਮੇਟੀ ਦੀ ਮੀਟਿੰਗ ਵਿੱਚ ਪਾਰਟੀ ਦੇ ਉਹਨਾਂ ਕਾਰਨਾਂ ਦੀ ਸਾਰੀ ਜਾਂਚ ਹੈ ਜਿਹੜੀ ਉਹ ਕੀਤੀ ਜਾਊਗੀ ਕਿ ਉਹਦੇ ਕੀ ਕੀ ਕਾਰਨ ਰਹੇ ਜਿਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਇਕੱਠ ਵੀ ਬਹੁਤ ਹੁੰਦੇ ਰਹੇ ਰੈਲੀਆਂ ਰੋਡ ਸ਼ੋਅ ਪਿੰਡਾਂ ਦੇ ਪ੍ਰੋਗਰਾਮਾਂ ਵਿੱਚ ਬਹੁਤ ਵੱਡੇ ਭਾਰੀ ਇਕੱਠ ਹੁੰਦੇ ਰਹੇ ਪਰ ਉਹ ਵੋਟਾਂ 'ਚ ਕਿਉਂ ਨਹੀਂ ਕਨਵਰਟ ਹੋ ਸਕੇ ਇਹ ਪਾਰਟੀ ਲਈ ਚਿੰਤਾ ਦਾ ਵਿਸ਼ਾ ਵੀ ਹੈ ਸੋ ਉਸ ਦੇ ਤਹਿਤ ਕੱਲ ਨੂੰ ਕੋਰ ਕਮੇਟੀ ਦੀ ਮੀਟਿੰਗ ਮਿਲਾਈ ਹੈ ਜਿਹਦੇ ਤੇ ਵਿਸਥਾਰਪਕ ਪੂਰਵ ਟੰਗ ਨਾਲ ਜਿਹੜੀ ਹੈ ਚਰਚਾ ਉਹ ਕੀਤੀ ਜਾਊਗੀ ਔਰ ਵੱਡੇ ਫੈਸਲੇ ਪਾਰਟੀ ਦੇ ਹਿੱਤ ਵਿੱਚ ਉਹਦੇ ਬਾਅਦ ਲੈ ਜਾਣਗੇ ਇਸ ਗੱਲ ਦੀ ਸੰਪੂਰਨ ਹਾਸ ਵੀ ਹੈ ਔਰ ਇਸ ਪੂਰੀ ਸਮਾਭਨਾ ਸੋ ਅੱਜ ਸੰਗਰੂਰ ਵਿਖੇ ਸੀ 71 ਹੋਏ ਆ ਸਾਰੇ ਇਹ ਗੱਲ ਦੱਸਣ ਲਈ ਪਾਰਟੀ ਨੂੰ ਵੀ ਅਕਾਲੀ ਵਰਕਰਾਂ ਨੂੰ ਵੀ ਔਰ ਸੰਗਤ ਨੂੰ ਵੀ ਕਿ ਜਿਹੜੇ ਲੋਕ ਪਾਰਟੀ ਦੇ ਵਿੱਚ ਰਹਿ ਕੇ ਭਾਵੇਂ ਚੋਣ ਤੇ ਕੋਈ ਬਹੁਤਾ ਅਸਰ ਨਹੀਂ ਸੀ ਹੁੰਣਾ ਉਹਨਾਂ ਚੀਜ਼ਾਂ ਦਾ ਵੀ ਕੋਈ ਨਤੀਜੇ ਬਦਲ ਜਾਣੇ ਸੀ ਜਾਂ ਕੋਈ ਵੋਟ ਬਹੁਤ ਵੱਧ ਘੱਟ ਪੈ ਜਾਣੀ ਸੀ ਪਰੰਤੂ ਜਿਹੜੇ ਏਡੇ ਏਡੇ ਰੁਤਬਿਆਂ ਦੇ ਰਹਿ ਕੇ ਲੋਕ ਕੋਈ ਸਰਪ੍ਰਸਤ ਨੇ ਕੋਈ ਹੋਰ ਕਮੇਟੀ ਦੇ ਮੈਂਬਰ ਨੇ ਉਹਨਾਂ ਨੇ ਸ਼ਰਿਆ ਆਮ ਸ਼ਰੋਮੀ ਕਾਲੀ ਦਲ ਦਾ ਵਿਰੋਧ ਕੀਤਾ ਔਰ ਇਹ ਕਿ ਹੈ ਕਿ ਕਿਸੇ ਵੀ ਕੀਮਤੇ ਵੋਟ ਅਕਾਲੀ ਦਲ ਨੂੰ ਨਹੀਂ ਪਾਉਣੀ ਹੋਰ ਜੇ ਕਿਸੇ ਕਿਸੇ ਨੂੰ ਪਾ ਦੋ ਉਹਨਾਂ ਦੀ ਗੱਲ ਹੈ ਜਿਹੜੀ ਉਹ ਵੀ ਮੈਂ ਸਮਝਦਾ ਪ੍ਰੈਸਰਾਂ ਵੀ ਵੀ ਪਾਰਟੀ ਕੋਲੇ ਪਹੁੰਚਣੀ ਚਾਹੀਦੀ ਹੈ ਔਰ ਕੱਲ ਨੂੰ ਕੋਰ ਕਮੇਟੀ ਦੀ ਮੀਟਿੰਗ ਵਿੱਚ ਵੀ ਅਸੀਂ ਇਹ ਗੱਲ ਹੈ ਜਿਹੜੀ ਸਾਰੇ ਤਿੰਨਾਂ ਜ਼ਿਲਾਂ ਦੇ ਆਗੂ ਔਰ ਵਰਕਰ ਸਾਹਿਬਾਨ ਵੱਲੋਂ ਹਲਕਾ ਅੰਚਾਰ ਸਾਹਿਬਾਨ ਵੱਲੋਂ ਜਿਲ੍ਹਾ ਪ੍ਰਧਾਨ ਸਾਹਿਬ ਨੂੰ ਉੱਥੇ ਰੱਖਾਂਗੇ ਸੋ ਅੱਜ ਅਸੀਂ ਇੱਕ ਲੈਟਰ ਤਿਆਰ ਕੀਤੀ ਹੈ ਪ੍ਰਧਾਨ ਸਾਹਿਬ ਦੇ ਨਾਮ ਤੇ ਜਿਹਦੇ ਵਿੱਚ ਸਾਰੇ ਸਾਡੇ ਹਲਕਾ ਇੰਚਾਰਜ ਸਾਹਿਬਾਨ ਨੇ ਸਹਿਮਤੀ ਦਿੱਤੀ ਹੈ ਜਿਨ੍ਹਾਂ ਚੋਂ ਤਕਰੀਬਨ ਸਾਰੇ ਹਾਜ਼ਰ ਨੇ ਰਾਹੀ ਸਾਹਿਬ ਦਸਕਤ ਕਰਕੇ ਗਏ ਨੇ ਔਰ ਸਰਦਾਰ ਕਲਵੰਨ ਸਿੰਘ ਉਹਨਾਂ ਨੇ ਮੈਨੂੰ ਟੈਲੀਫੋਨ ਤੇ ਸਹਿਮਤੀ ਪ੍ਰਗਟ ਕੀਤੀ ਹੈ ਕਿ ਅਸੀਂ ਸਾਰੇ ਇਹਦੇ ਨਾਲ ਸਹਿਮਤ ਹਾਂ ਜੋ ਵੀ ਇਹ ਪਾਰਟੀ ਦਾ ਵਿਰੋਧ ਜਾਂ ਪਾਰਟੀ ਵਿਰੋਧੀ ਕੰਮ ਕੀਤਾ ਗਿਆ ਚੋਣਾਂ ਅੰਦਰ ਹਨ ਉਹਨਾਂ ਤੇ ਜ਼ਰੂਰ ਕੋਈ ਨਾ ਕੋਈ ਪਾਰਟੀ ਨੂੰ ਫੈਸਲੇ ਲੈਣੇ ਚਾਹੀਦੇ ਨੇ ਤਾਂ ਕਿ ਕੋਈ ਵੱਡਾ ਆਗੂ ਹੋਵੇ ਭਾਵੇਂ ਛੋਟਾ ਹੋਵੇ ਕਿਸੇ ਨੂੰ ਵੀ ਹੱਕ ਨਹੀਂ ਹੈ ਕਿ ਪਾਰਟੀ ਦਾ ਵਿਰੋਧ ਕਰੇ ਸੋ ਇਸ ਇਸ ਭਾਵਨਾ ਨਾਲ ਅਸੀਂ ਸਾਰਾ ਜਿਹੜਾ ਹੈ ਇਹ ਤੁਹਾਨੂੰ ਸਾਰਿਆਂ ਨੂੰ ਤਕਲੀਫ ਦਿੱਤੀ ਆ ਸੋ ਕੱਲ ਨੂੰ ਅਸੀਂ ਉਹ ਚਿੱਠੀ ਆ ਜਿਹੜੀ ਸਾਰੀ ਸਾਰੇ ਹਲਕਾ ਇੰਚਾਰਜ ਸਾਰੇ ਸਾਡੇ ਪ੍ਰਧਾਨ ਸਾਹਿਬਾਨ ਨੇ ਸਾਰਿਆਂ ਨੂੰ ਚਿੱਠੀ ਤੇ ਦਸਖਤ ਕਰਕੇ ਸਾਨੂੰ ਦੇਪੇ ਨੇ ਉਹ ਚਿੱਠੀ ਅਸੀਂ ਤਾਂ ਨੂੰ ਮੈਂ ਪਾਰਟੀ ਫਰਦਾਂ ਸਮੋਹ ਨੂੰ ਇਹ ਬੁਲੈਟ ਕਰਾਂਗੇ। ਤੋਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ। ਕਿ ਕਿ ਹੈ? ਇਸ ਕਰਕੇ ਅਸੀਂ ਤੁਹਾਨੂੰ ਇਹ ਸਾਰੇ ਸੰਗਤ ਨੂੰ ਬੇਨਤੀ ਕਰਦੇ ਆ ਕਿ ਜਿਹੜੇ ਲੋਕ ਸਿਰਫ ਪਾਰਟੀ ਲਈ ਟਿਕਟ ਲੈਣ ਹੀ ਆਉਂਦੇ ਨੇ। 15 ਦਿਨ ਪਹਿਲਾਂ ਆਏ ਟਿਕਟ ਨਹੀਂ ਮਿਲਿਆ। ਟਿਕਟ ਮਿਲਣ ਤੋਂ ਬਾਅਦ ਕਰ ਜਾਂਦੀ ਆ ਆਪਾਂ ਵਿਰੋਧ ਕਰਨਾ ਸ਼ੁਰੂ ਕਰਤਾ। ਜੇ ਟਿਕਟ ਮਿਲ ਜਾਂਦਾ ਫਿਰ ਪਾਰਟੀ ਵੀ ਠੀਕ ਸੀ, ਪਾਰਟੀ ਪ੍ਰਧਾਨ ਵੀ ਠੀਕ ਸੀ। ਜੇ ਟ੍ਰੈਕਟਰੀ ਮਿਲਿਆ ਤਾਂ ਫਿਰ ਸਾਰਾ ਕੁਝ ਹੀ ਗਲਤ ਹੋ ਗਿਆ ਸੋ ਇਹ ਇਸ ਤਰ੍ਹਾਂ ਦਾ ਵਰਤਾਰਾ ਜਿਹੜਾ ਪਾਰਟੀ 'ਚ ਮੇਰਾ ਖਿਆਲ ਹੈ ਕਿਤੇ ਵੀ ਐਕਸੈਪਟੇਬਲ ਨਹੀਂ ਹੋ ਸਕਦਾ ਭਾਵੇਂ ਹਾਰ ਦੇ ਕਾਰਨ ਹੋਰ ਨੇ ਹੋਰ ਬਹੁਤ ਗੱਲਾਂ ਨੇ ਕਿ ਕਿਨਕਤੇ ਪਾਰਟੀ ਦੇ ਨੀਤੀਆਂ 'ਚ ਘਾਟ ਰਹੀ ਹੋਊਗੀ ਏਜੰਡੇ 'ਚ ਘਾਟ ਰਹੀ ਹੈ ਉਹ ਇਹ ਹੋਊਗੀ ਔਰ ਇਹ ਵੀ ਇੱਕ ਸਿੱਖੇ ਪੰਜਾਬ ਦੇ ਲੋਕ ਦੋ ਹਿੱਸਿਆਂ 'ਚ ਵੰਡੇ ਗਏ ਇੱਕ ਹਿੱਸਾ ਉਹ ਸੀ ਜਿਹੜਾ ਇੰਡੀਆ ਨਾਲ ਖੜਾ ਸੀ ਇੱਕ ਹਿੱਸਾ ਉਹ ਸੀ ਜਿਹੜਾ ਮੋਦੀ ਸਾਹਿਬ ਨੂੰ ਕਿਸੇ ਵੀ ਕੀਮਤ ਤੇ ਦੇਸ਼ ਦਾ ਪ੍ਰਧਾਨ ਮੰਤਰੀ ਦੇਖਣਾ ਨਹੀਂ ਚਾਹੁੰਦਾ ਪੰਜਾਬ ਉਹਨਾਂ ਮੁੱਦਿਆਂ ਨੂੰ ਮੁਕਰਾ ਕੇ ਦੋ ਬੱਖ ਬਣ ਗਏ ਔਰ ਉਹਨਾਂ ਦੋਨਾਂ ਪੱਖਾਂ 'ਚ ਪੰਜਾਬ ਦੇ ਲੋਕਾਂ ਨੇ ਫੈਸਲਾ ਕੀਤਾ ਕਿ ਹਰਾਉਣ ਵਾਲਿਆਂ ਨੂੰ ਵੋਟ ਪਾਉਣੀ ਆ ਕਿ ਚਿਤਾਉਣ ਵਾਲਿਆਂ ਨੂੰ ਪਹੁੰਚ ਪਾਉਣੀ ਆ ਔਰ ਅਸੀਂ ਸ਼੍ਰੋਮਣੀ ਅਕਾਲੀ ਦਲ ਸ਼ਾਇਦ ਭਾਵੇਂ ਅਸੀਂ ਭਾਜਪਾ ਨੂੰ ਨਕੇੜਾ ਕਰਕੇ ਨਰੋਲ ਰੂਪ ਵਿੱਚ ਛੱਡ ਕੇ ਉਹਨਾਂ ਨੂੰ ਸ਼ਰਤਾਂ ਦੇ ਆਧਾਰ 'ਤੇ ਛੱਡ ਕੇ ਆਏ ਸੀ ਪਰ ਲੋਕਾਂ 'ਚ ਕਿਤੇ ਨਾ ਕਿਤੇ ਭਾਵਨਾ ਸੀ ਤੋੜਨ 'ਚ ਕਾਮਯਾਬ ਨਹੀਂ ਹੋ ਸਕੇ ਕਿ ਅਸੀਂ ਐਂਡੀਆ ਨਾਲ ਨਹੀਂ ਜਾਵਾਂਗੇ ਜਾਂ ਅਸੀਂ ਕਿੱਧਰ ਜਾਵਾਂਗੇ ਇਸ ਗੱਲ ਦੀ ਘਾਟ ਸਾਡੀ ਰਹੀ ਹੈ ਵੀ ਇੱਕ ਕਾਰਨ ਬਣਿਆ ਸਾਡੀ ਹਾਰ ਦਾ ਪਰ ਆਗੂਆਂ ਦਾ ਵਿਰੋਧ ਕਰਨਾ ਆ ساری ਟੀਮ ਬੈਠੀ ਹੈ ਅਕਾਲੀ ਦਲ ਦੀ ਇਹਨਾਂ ਨੇ ਤੰਦੇਹੀ ਨਾਲ ਦਿਨ ਰਾਤ ਇਹ ਕਰਕੇ ਵਰਕਰਾਂ ਨੇ ਕੰਮ ਕੀਤਾ ਔਰ ਪੂਰੀ ਤੰਦੇਹੀ ਨਾਲ ਕੀਤਾ ਕੋਈ ਗਰਮੀ ਦੇ ਮੌਸਮ ਵਿੱਚ ਕੋਈ ਦੁਪਹਿਰਾਂ ਨਹੀਂ ਦੇਖਿਆ ਕੋਈ ਰਾਤ ਨਹੀਂ ਦੇਖੀ ਕੋਈ ਦਿਨ ਨਹੀਂ ਦੇਖਿਆ ਸੋ ਇਹਨਾਂ ਦਾ ਵੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ ਸਾਰੀ ਟੀਮ ਦਾ ਸ਼ਰਮਣੀ ਅਕਾਲੀ ਦਲ ਦੀ ਤੇ ਤਿੰਨਾਂ ਜ਼ਿਲ੍ਹਿਆਂ ਦੀ ਦਾ ਧੰਨਵਾਦ ਕਿ ਤੁਸੀਂ ਬੜੀ ਤੰਦੇਹੀ ਨਾਲ ਕੰਮ ਕੀਤਾ ਵੋਟਾਂ ਇਕੱਠੀਆਂ ਉਹ ਖੇੜੇ ਮੱਥੇ ਪ੍ਰਵਾਨਨਾ ਸੰਗਤ ਦਾ ਫਤਵਾ ਪਰ ਜਿਹੜੇ ਆਗੂਆਂ ਨੇ ਵੱਡੇ ਰਤਬੇ ਆਏ ਰਹਿ ਕੇ ਪਾਰਟੀ ਦਾ ਵਿਰੋਧ ਕੀਤਾ ਉਹਨਾਂ ਤੇ ਜਰੂਰ ਕੋਈ ਨਾ ਕੋਈ ਪਾਰਟੀ ਨੂੰ ਫੈਸਲਾ ਲੈਣਾ ਚਾਹੀਦਾ ਤਾਂ ਕਿ ਅੱਗੇ ਤੋਂ ਕੋਈ ਵੀ ਵੱਡਾ ਵੱਡਾ ਹੋਵੇ ਬੰਦਾ ਭਾਵੇਂ ਛੋਟਾ ਹੋਵੇ ਪਾਰਟੀ ਦਾ ਵਿਰੋਧ ਕਰਨ ਦੀ ਜ਼ਰੂਰਤ ਨਾ ਕਰ ਸਕੇ ਇਹ ਬੇਨਤੀ ਤੁਹਾਡੇ ਚਰਨਾਂ 'ਚ ਅਸੀਂ ਰੱਖੀ ਆ ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਜੀ ਹੈ ਕੋਟਨ ਕੋਟ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਬੇਨਤੀ ਪ੍ਰਵਾਨ ਕਰਕੇ ਸਾਡੀ ਬੇਨਤੀ ਸੁਣਨਾ ਹੈ ਔਰ ਇਹ ਸਾਰਾ ਪੱਖ ਹੈ ਜਿਹੜਾ ਕੱਲ ਨੂੰ ਹੋਰ ਕਮੇਟੀ ਦੀ ਮੀਟਿੰਗ ਵਿੱਚ ਦੱਸਾਂਗੇ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾਹਦੀ ਗੱਲ ਕੀਤੀ ਗੀਆਂ ਕਿ ਕੀ ਉਹ ਚਿਹਰੇ ਇਜਾਦਤ ਵੀ ਕਰਾਂਗੇ ਚਿਹਰੇ ਤੁਹਾਨੂੰ ਪਤਾ ਹੀ ਆ ਪਾਰਟੀ ਦਾ ਸਰਪ੍ਰਸਤ ਕੌਣ ਆ ਇਸ ਨੂਜੇਲੇ ਨੂੰ ਕੌਣ ਕੋਰ ਕਮੇਟੀ ਦੇ ਮੈਂਬਰ ਨੇ ਤੁਹਾਨੂੰ ਵੀ ਪਤਾ ਹੀ ਆ ਦੱਸਣ ਨੂੰ ਕਿਹੜਾ ਕੋਈ ਭਲੇਖਾ ਤੁਹਾਨੂੰ ਸੁਖਦੇਵ ਸਿੰਘ ਢੀਂਗ ਸਾਹਿਬ ਬਰਮਿੰਦਰ ਸਿੰਘ ਢੀਂਗ ਸਾਹਿਬ ਪ੍ਰਕਾਸ਼ ਚੰਦ ਗਰਗ ਜੀ ਇਹਨਾਂ ਨੇ ਸ਼ਰੇਆਮ ਪਾਰਟੀ ਦਾ ਵਿਰੋਧ ਕੀਤਾ ਪਾਰਟੀ ਸਫਾ 'ਚ ਰਹਿ ਕੇ ਕੀਤਾ ਵੱਡੇ ਰੁਤਬਿਆਂ ਦੇ ਰਹਿ ਕੇ ਕੀਤਾ ਕੋਰ ਕਮੇਟੀ ਦੇ ਮੈਂਬਰ ਹੋਣ ਪਾਰਟੀ ਦੇ ਸਰਪ੍ਰਸਤ ਹੋਣ ਔਰ ਲੋਕ ਵਿਰੋਧ ਕਰਨ ਪਾਰਟੀ ਦਾ ਮੈਂ ਨਹੀਂ ਕਹਿੰਦਾ ਉਹਦੇ ਨਾਲ ਕੋਈ ਬਹੁਤ ਵੱਡਾ ਫਰਕ ਪੈ ਜਾਣਾ ਸੀ ਵੋਟਾਂ ਦਾ ਪਰ ਇੱਕ ਐਡੇ بڑے ਰੁਤਬਿਆਂ ਦੇ ਰਹਿ ਕੇ ਕਿਸੇ ਆਗੂ ਦਾ ਇਸ ਤਰ੍ਹਾਂ ਵਰਤਾਰਾ ਕਰਨਾ ਉਹ ਉਹ ਨਿੰਦਣਜੋਗ ਹੈ ਉਹਦੇ ਤੇ ਪਾਰਟੀ ਨੂੰ ਜ਼ਰੂਰ ਕੋਈ ਫੈਸਲਾ ਲੈਣਾ ਚਾਹੀਦਾ ਜੋ ਪਾਰਟੀ ਫੈਸਲਾ ਕਰੇ ਪਾਰਟੀ ਨੇ ਦੇਖਣਾ ਸੀ ਪਾਰਟੀ ਕੋਲੇ ਆਪਣਾ ਪੱਖ ਰੱਖ ਦੇਣਾ ਤੂੰ ਦੱਸਾ ਨਵਿੰਦਰ ਕੇ ਹਿੱਸਾ ਕੋਰਪੋਰੇਟ ਦੇ ਰੱਖਿਆ ਉਹ ਤੋਂ ਤਾਂ ਬਿਲਕੁਲ ਕੁਝ ਨਹੀਂ ਰੱਖਿਆ ਮੈਨੂੰ ਨਹੀਂ ਇਹਦੇ ਬਾਰੇ ਪਤਾ ਇਹ ਮੈਂ ਥੋੜੋ ਦੇਣਾ ਇਹ ਪਾਰਟੀ ਆਫਿਸ ਨੇ ਇਹ ਇਹਦਾ ਇਹਦਾ ਜਵਾਬ ਤੁਸੀਂ ਪਾਰਟੀ ਤੋਂ ਲੈ ਸਕਦੇ ਮੈਨੂੰ ਇਹ ਤੁਸੀਂ ਕਿਉਂ ਨਹੀਂ ਦਬਾਅ ਰੱਖਦੇ ਤੁਸੀਂ ਪਾਰਟੀ ਮੀਟਿੰਗ ਵਿੱਚ ਜੀ ਅਸੀਂ ਚਿੱਟੀ ਲਿਖਿਆ ਵੀ ਨਾ ਇਹਨਾਂ ਨੇ ਪਾਰਟੀ ਵਿਰੋਧੀ ਕਾਰਵਾਈਆਂ ਕੀਤੀਆਂ ਜੋ ਪਾਰਟੀ ਮناسب ਸਮਝਦੀ ਹੈ ਨਾ ਤਾਂ ਕਾਰਵਾਈ ਕਰੇ ਅਨਸ਼ਾਸਨੀ ਕਾਰਵਾਈ ਕੀਤੀ ਜਾਂਦਾ ਅੰਸ਼ਾਸਨੀ ਕਾਰਵਾਈ ਕੀਤੀ ਜਾਂਦਾ ਉਹ ਸਰ ਜਿਵੇਂ ਇਸ ਵਾਰੀ ਇਲੈਕਸ਼ਨਾਂ ਦੇ ਵਿੱਚ 15 ਸਾਲ ਪਹਿਲਾਂ ਜਿੱਦ ਸਰ ਨੂੰ ਇੱਧਰ ਤੇ ਉੱਧਰ ਜਾਂਦਾ ਤੇ ਉਸ ਤੋਂ ਬਾਅਦ ਥੋੜੇ ਜਨਾ ਬਾਅਦ ਵਿਰੋਧ ਹੋ ਜਾਂਦਾ ਪਰ ਹੁਣ ਅੱਗੇ ਅਗਲੇ ਉਹਦੇ ਬਾਅਦ ਨੇ 2027 ਦੀ ਤਿਆਰੀ ਵਾਸਤੇ ਕਿਦਾਂ ਦਾ ਜਿਹੜੀ ਰਣਨੀਤਿਕ ਰਸਤੀ ਹੈ ਕਿਉਂਕਿ ਜਿਹੜੇ ਆਲਾਪ ਨੇ ਬੜੇ ਇਹ ਕਹਿ ਸਕਦੇ ਹਾਂ ਬੜੇ ਨਾਸ਼ਕ ਬਣੇ ਹੋਏ ਦੇਖੋ ਅਸੀਂ ਅਸੀਂ ਉਸ ਚੀਜ਼ ਤੇ ਵੀ ਚਿੰਤਾ ਪ੍ਰਗਟ ਕਰਦੇ ਹਾਂ ਪਾਰਟੀ ਬਹੁਤ ਥਲੇ ਗਈ ਹੈ ਪਾਰਟੀ ਦਾ ਨੁਕਸਾਨ ਹੋਇਆ 13% 13.5% ਸਾਨੂੰ ਵੋਟ ਪਈ ਹੈ ਚਿੰਤਾ ਦਾ ਵਿਸ਼ਾ ਉਹਦੇ ਤੇ ਵੀ ਮੰਤਨ ਹੋਣਗੇ ਵਿਚਾਰਨਾ ਹੋਣਗੇ ਪਰ ਮੈਂ ਇਸ ਗੱਲ ਦੇ ਅਸੀਂ ਉਹਦੇ ਕਾਰਨ ਕੋਈ ਵੀ ਹੋਣ ਉਹ ਲੱਭਾਂਗੇ ਉਹਨਾਂ ਤੇ ਹੱਲ ਵੀ ਕਰਾਂਗੇ ਤੇ ਉਗਿਲੀਆਂ ਵੀ ਹੋਣੀਆਂ ਚਾਹੀਦੀਆਂ ਉਸ ਢੰਗ ਨਾਲ ਪਾਰਟੀ ਦੀਆਂ ਨੀਤੀਆਂ 'ਚ ਪਰੰਤੂ ਇੱਕ ਐਡੇ ਵੱਡੇ ਰਤਬਿਆਂ ਦੇ ਆਗੂ ਲੋਕ ਪਾਰਟੀ ਦਾ ਵਿਰੋਧ ਕਰਨ ਸੋ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਨਾ ਜੀ ਤੋ ਇਸ ਤਰ੍ਹਾਂ ਥੋੜ੍ਹੀ ਪਾਰਟੀਆਂ ਚੱਲਦੀਆਂ ਹੁੰਦੀਆਂ ਨੇ ਕਿ ਜੇ ਤਾਂ ਸਾਡੇ ਅਨੁਕੂਲ ਕੋਈ ਗੱਲ ਹੋ ਗਈ ਫਿਰ ਤਾਂ ਅਸੀਂ ਪਾਰਟੀ ਦੇ ਵੱਡੇ ਰਤਬੇ ਵਾਲੇ ਲੋਕਾਂ ਤੇ ਜੇ ਜੇ ਸਾਡੇ ਕੋਈ ਖਿਲਾਫ ਗੱਲ ਹੋ ਗਈ ਜਾਂ ਟਿਕਟ ਨਹੀਂ ਮਿਲਿਆ ਤਾਂ ਫਿਰ ਅਸੀਂ ਵਿਰੋਧ ਕਰਾਂਗੇ ਇਹ ਚੀਜ਼ ਤਾਂ ਐਕਸੈਪਟੇਬਲ ਹੋਣੀ ਨਹੀਂ ਚਾਹੀਦੀ ਪਾਰਟੀ 'ਚ ਦੱਸੋ ਜਦੋਂ ਕਤਰਤਾ ਵਧਿਆ ਹੋਈ ਇਲੈਕਸ਼ਨ ਦੇ ਵਿੱਚ ਤੁਹਾਨੂੰ ਜੀ ਮੀਟਿੰਗਾਂ ਪਰਮੀਆ ਤੁਹਾਨੂੰ ਉਸੋ ਕੀ ਭਾਗ ਲੈਣਾ ਹੈ ਕੰਮ ਕੀ ਨਹੀਂ ਕਿਸੇ ਕੀ ਸਾਹਮਣੇ ਬੋਲਦੇ ਕਿਉਂ ਨਹੀਂ ਚੱਲਦਾ ਤੋ ਇਹ ਸਾਡੇ ਲਈ ਵੀ ਚਿੰਤਾ ਦਾ ਵਿਸ਼ਾ ਅਸੀਂ ਰੈਲੀਆਂ ਕੀਤੀਆਂ ਰੋਡ ਸ਼ੋਅ ਕੀਤੇ ਵੱਡੇ ਵੱਡੇ ਇਕੱਠ ਹੋਏ ਸਾਡੇ ਤੋ ਅਸੀਂ ਇੱਕੇ ਦਿਨ ਦੋ ਰੈਲੀਆਂ ਕੀਤਾ तकरीबन ਜੇ ਆਪਾਂ ਬਿਲਕੁਲ ਗੰਦਰਫਗ ਗੱਲ ਕਰੀਏ 10 ਤੋਂ 12-12 ਹਜ਼ਾਰ ਦੇ ਸਾਡੇ ਉਹਨਾਂ ਰੈਲੀਆਂ 'ਚ ਇਕੱਠ ਹੋਏ ਪਰ ਵੋਟਾਂ 'ਚ ਕਨਵਰਟ ਨਹੀਂ ਹੋਏ ਇਹ ਚਿੰਤਾ ਦਾ ਵਿਸ਼ਾ ਕਿਉਂ ਨਹੀਂ ਹੋਏ ਸੋ ਇਹ ਚੀਜ਼ ਤੇ ਜ਼ਰੂਰ ਅਸੀਂ ਪਾਰਟੀ ਵਿਚਾਰ ਬਟਾਂਦਰਾ ਕਰੂਗੀ ਕੱਲ ਨੂੰ ਕੋਰ ਕਮੇਟੀ 'ਚ ਕਰੂਗਾ ਉਸ ਤੋਂ ਬਾਅਦ ਵੀ ਇਹਦੇ ਤੇ ਮੰਤਨ ਹੋ ਕੇ ਵੱਡੀਆਂ ਵੱਡੇ ਫੈਸਲੇ ਪਾਰਟੀ ਨੂੰ ਲੈਣੇ ਪੈਣਗੇ ਲੈਣੇ ਚਾਹੀਦੇ ਵੀ ਕਿ ਸਭ ਤੋਂ ਤੁਹਾਡੀ ਵੋਟ ਦਿੱਤੇ ਸਿਮੂ ਦੇ ਵਿੱਚ ਆਪ ਨੂੰ ਕਨਵਰਟ ਹੋਈ ਆ ਜਾਂ ਕਿਸੇ ਹੋਰ ਪਾਰਟੀ ਦੇ ਵਿੱਚ ਜਦੋਂ ਸਾਨੂੰ ਨਹੀਂ ਪਈ ਜੀ ਕਿਸੇ ਨੂੰ ਕਨਵਰਟ ਹੋ ਗਈ ਆ ਸਾਨੂੰ ਤਾਂ ਸਾਡੇ ਦਾ ਸਾਰੇ ਇੱਕੋ ਜਿਹੇ ਨੇ ਸਾਡੇ ਦੀ ਤਾਂ ਸਾਡਾ ਮਸਲਾ ਤਾਂ ਹੈ ਵੀ ਸਾਨੂੰ ਕਿਉਂ ਨਹੀਂ ਪਈ ਅਸੀਂ ਉਹਦੇ ਤੇ ਮੰਥਨ ਕਰਨ ਦੀ ਲੋੜ ਆ ਜੀ ਜਿਹੜੀ ਇਹ ਚਿੱਠੀ ਇਹ ਕੱਲ ਤੋਂ ਹੁਣ ਲੈ ਕੇ ਜਾ ਰਹੇ ਆ ਜੀ ਮੈਂ ਕੋਰ ਕਮੇਟੀ ਦਾ ਮੈਂਬਰ ਆ ਜੀ ਮੈਂ ਦਊਂਗਾ ਕੋਰ ਕਮੇਟੀ ਚ ਚਿੱਠੀ ਸਾਰਿਆਂ ਦੇ ਬਿਹਾਫ ਤੇ ਸਾਰਿਆਂ ਦੇ ਬਿਹਾਫ ਤੇ ਹਾਂ ਜੀ ਤੇ ਹਾਂ ਹਾਂ ਬਿਲਕੁਲ